ਹੋਈ ਹੈ ਹਲਕਾ ਸਾਹਨੇਵਾਲ ਚ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਹੈ। ਦੋਨੇ ਪਾਰਟੀਆਂ ਕਾਂਗਰਸ ਅਕਾਲੀ ਦਲ ਨੇ ਰਲ ਕੇ ਬੂਥ ਲਗਾਏ, ਰਲ ਕੇ ਪਿੰਡ ਵੰਡ ਕੇ ਇੱਕ ਦੂਜੇ ਨੂੰ ਸਾਰੇ ਕੋਸ਼ਿਸ਼ ਕੀਤੀ ਇਹਨਾਂ ਨੇ ਹਲਕਾ ਸਾਹਨੇਵਾਲ ਨੂੰ ਆਮ ਆਦਮੀ ਪਾਰਟੀ ਨੂੰ ਹਰਾਉਣ ਨੂੰ, ਪਰ ਜਦੋਂ ਪਰਮਾਤਮਾ ਦੀ ਦਇਆ ਹੋਵੇ, ਹਲਕਾ ਸਾਹਨੇਵਾਲ ਦੇ ਲੋਕ ਨਾਲ ਹੋਣ। ਮੈਂ ਹਲਕਾ ਸਾਹਨੇਵਾਲ ਦੇ ਸਾਰੇ ਬਜ਼ੁਰਗਾਂ ਦਾ, ਵੀਰਾਂ ਦਾ, ਨੌਜਵਾਨਾਂ ਦਾ, ਭੈਣਾਂ ਮਾਤਾਵਾਂ ਦਾ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਕਰਦਾ। ਅੱਜ ਤੁਸੀਂ ਹੌਸਲਾ ਹੋਰ ਬੁਲੰਦ ਕਰਤਾ, ਬਹੁਤ ਮਾਣ ਦਿੱਤਾ। ਅੱਧ ਨਾਲੋਂ ਵੱਧ ਜਿਹੜੀਆਂ ਆਮ ਆਦਮੀ ਪਾਰਟੀ ਦੀ ਸੀਟ ਹੋਈ, ਜਿੱਤ ਹੋਈ ਆ, ਅੱਧ ਨਾਲੋਂ ਵੱਧ ਵੋਟਾਂ, ਪਝੱਤਰ ਪਰਸੈਂਟ ਵੋਟ ਜਿਹੜੀ ਮੈਂ ਕਹੂੰਗਾ ਆਮ ਆਦਮੀ ਪਾਰਟੀ ਨੂੰ ਪਈ ਆ ਹਲਕਾ ਸਾਹਨੇਵਾਲ 'ਚ। ਮੈਂ ਸਾਰੇ ਪਿੰਡਾਂ ਦੇ ਬਜ਼ੁਰਗਾਂ ਦਾ, ਸਰਪੰਚਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਤੇ ਵਾਅਦਾ ਕਰਦਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਸਾਡੇ ਉਮੀਦਵਾਰ ਜਿਤਾਏ, ਉਹਨਾਂ ਨਾਲ ਵਾਅਦਾ ਕਿ ਇੱਕ ਇੱਕ ਕੰਮ ਤੁਹਾਡਾ ਸੇਵਾਦਾਰ ਬਣ ਕੇ, ਤੁਹਾਡਾ ਨੌਕਰ ਬਣ ਕੇ ਜਿਸ ਤਰ੍ਹਾਂ ਲੱਗੇ ਹੋਏ ਸੀ ਉਸ ਤਰ੍ਹਾਂ ਲੱਗੇ ਰਹਾਂਗੇ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਹੁਕਮ ਸੀ, ਅਰਵਿੰਦ ਕੇਜਰੀਵਾਲ ਜੀ ਦਾ ਵੀ ਹੁਕਮ ਸੀ ਕਿ ਪੂਰੇ ਪਿਆਰ ਨਾਲ ਸਰਵ ਜਿਹੜੀ ਸ਼ਾਂਤੀਪੂਰਵਕ ਇਲੈਕਸ਼ਨ ਕਰਾਉਣੀ ਹੈ। ਸ਼ਾਂਤੀਪੂਰਵਕ ਇਲੈਕਸ਼ਨ ਹੋਈ ਹੈ, ਕਿਸੇ ਦਾ ਧੱਕਾ ਨਹੀਂ ਹੋਇਆ। ਬਹੁਤ ਵੱਡੀ ਜਿੱਤ ਜਿਹੜੀ ਆਮ ਆਦਮੀ ਪਾਰਟੀ ਦੀ ਹੋਈ ਹੈ। ਸੋ ਮੈਂ ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਹਲਕਾ ਸਾਹਨੇਵਾਲ ਵੱਲੋਂ, ਹਲਕਾ ਸਾਹਨੇਵਾਲ ਦੇ ਵਾਸੀਆਂ ਵੱਲੋਂ ਮੁਬਾਰਕਬਾਦ ਦਿੰਦਾ।
ਸਰ ਸਰ ਅਕਾਲੀ ਦਲ ਕਹਿ ਰਿਹਾ ਸਾਡੀ ਵਾਪਸੀ ਹੋਈ ਹੈ। ਕੁਝ ਉਹਨਾਂ ਨੇ ਸਵਾਲ ਵੀ ਚੁੱਕੇ ਨੇ, ਕਹਿੰਦੇ ਕਿ ਅਹ, ਤੁਹਾਡੇ ਜਿਹੜੇ ਮੰਤਰੀ ਆ ਜਾਂ ਵਿਧਾਇਕ ਆਪਣੇ ਪਿੰਡ ਤੱਕ ਆ।
ਮੈਂ ਤੇ ਆਪਣੇ ਪਿੰਡੋਂ ਜਿੱਤਿਆ, ਮੁੰਡੀਆਂ ਚੋਂ ਜਿੱਤੇ ਆ, ਬਹੁਤ ਵੱਡੀ ਜਿੱਤ ਨਾਲ ਜਿੱਤੇ ਆ। ਜਿਹੜੇ ਅਸੀਂ ਤੇ ਪੂਰੀ ਜ਼ੋਰ ਨਾਲ ਸਾਰੇ ਜਿਹੜਾ ਜਿੱਤੀਆਂ, ਵੱਡੀ ਜਿੱਤ ਹੋਈ ਹੈ। ਸੋ ਮੈਂ ਸਾਰੇ ਸਾਹਨੇਵਾਲ ਵਾਸੀਆਂ ਧੰਨਵਾਦ ਕਰਦਾ। ਵਿਰੋਧੀਆਂ ਨੂੰ ਰਲ ਕੇ ਅੱਜ ਲੋਕਾਂ ਨੂੰ ਕਹਿੰਦੇ ਹੁੰਦੇ ਸੀ ਇਹ ਕਾਂਗਰਸ ਅਕਾਲੀ ਇਕੱਠੇ ਆ ਤੇ ਮੰਨਦੇ ਨਹੀਂ ਸੀ, ਤੇ ਕਾਂਗਰਸ ਅਕਾਲੀ ਦਲ ਅੱਜ ਕਲੀਅਰ ਹੋ ਗਿਆ ਕਿ ਇਕੱਠੇ ਹੋ ਕੇ ਇਲੈਕਸ਼ਨ ਲੜੇ ਆ, ਫਿਰ ਵੀ ਹਲਕਾ ਸਾਹਨੇਵਾਲ ਚ ਢਾਹ ਨਹੀਂ ਲਾ ਸਕਦੇ।
ਅੱਛਾ ਸਰ, ਜੋ ਇਲਜ਼ਾਮ ਲੱਗਦੇ ਸੀ ਸਰਕਾਰ ਧੱਕਾ ਕਰ ਰਹੀ ਹੈ, ਲੱਗਦਾ ਫ੍ਰੀ ਐਂਡ ਫੇਅਰ ਤੁਸੀਂ ਇਲੈਕਸ਼ਨ ਦਾ ਜ਼ਿਕਰ ਕੀਤਾ ਸੀ
ਇੱਕ ਹੋਰ ਜਿੱਤ ਗਏ ਆਪਣੀ। ਕਿਵੇਂ ਜੀ?
ਲਗਾਤਾਰ।
ਮੈਂ ਪਹਿਲੇ ਦਿਨ ਤੋਂ ਕਿਹਾ ਸੀਗਾ ਕਿ ਜੇ ਮੈਂ ਕਾਗਜ਼ ਵੀ ਕੈਂਸਲ ਕਰਾ ਸਕਦੇ ਸੀ, ਕੁਝ ਕਰ ਸਕਦੇ, ਪੂਰੀ ਸ਼ਾਂਤੀਪੂਰਵਕ ਹਰ ਇੱਕ ਨੂੰ ਕਾਗਜ਼ ਭਰਨ ਦਿੱਤੇ ਆ, ਚਾਹੇ ਆਜ਼ਾਦ ਉਮੀਦਵਾਰ ਸੀ, ਚਾਹੇ ਕਾਂਗਰਸ ਦੇ ਸੀ, ਚਾਹੇ ਅਕਾਲੀ ਦੇ, ਚਾਹੇ ਬੀਜੇਪੀ ਦੇ। ਇਲੈਕਸ਼ਨਾਂ ਦੇ ਦਿਨਾਂ 'ਚ ਵੀ ਕਿਤੇ ਧੱਕਾ ਨਹੀਂ ਕਰਵਾਇਆ, ਜਿੱਥੇ ਜਿੱਥੇ ਇਲੈਕਸ਼ਨ ਹੋਈ ਸ਼ਾਂਤੀਪੂਰਵਕ ਹੋਈ, ਕਿਉਂਕਿ ਮੈਂ ਹਲਕਾ ਸਾਹਨੇਵਾਲ ਦੇ ਬਜ਼ੁਰਗਾਂ ਦਾ ਸੇਵਾਦਾਰ ਹਾਂ, ਨੌਕਰ ਹਾਂ। ਮੈਨੂੰ ਮਾਣ ਹੈ ਸਾਹਨੇਵਾਲ ਵਾਸੀਆਂ ਤੇ ਕਿ ਇਸ ਤਰ੍ਹਾਂ ਹੀ ਮਾਣ ਸਤਿਕਾਰ ਕਰਦੇ ਰਹਿਣਗੇ। ਸੋ ਆਮ ਆਦਮੀ ਪਾਰਟੀ ਨੂੰ ਚੁਣਦੇ ਆ, ਚੁਣ ਰਹੇ ਆ, ਬਹੁਤ ਵੱਡੀ ਲੀਡ ਨਾਲ ਚੁਣਿਆ। ਸੋ ਮੈਂ ਉਹਨਾਂ ਦਾ ਧੰਨਵਾਦੀ ਹਾਂ ਤੇ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਧੰਨਵਾਦ ਹਾਂ, ਜਿਨ੍ਹਾਂ ਨੇ ਹਲਕਾ ਸਾਹਨੇਵਾਲ 'ਚ ਸਾਰੇ ਪੰਜਾਬ ਨਾਲੋਂ ਵੱਧ ਕਰੋੜਾਂ ਰੁਪਈਆ ਹਲਕਾ ਸਾਹਨੇਵਾਲ 'ਚ ਲੱਗਾ ਤੇ ਹੋਰ ਲੱਗਣ ਜਾ ਰਿਹਾ।
ਸਰ, ਐਜ਼ ਮੰਤਰੀ ਪੰਜਾਬ ਦਾ ਸਿਨੈਰੀਓ ਕੀ ਦੇਖਦੇ ਹੋ?
ਇਸ ਟਾਈਮ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਵੱਡੀ ਜਿੱਤ ਹੋਏਗੀ। ਸੋ ਜਿਹੜੇ ਕਹਿੰਦੇ ਅਸੀਂ ਆ ਰਹੇ ਆ, ਉਹ ਸਾਰਾ ਸਾਹਮਣੇ ਆ ਜਾਣਾ, ਕਿਉਂਕਿ ਕੰਮ ਕੰਮਾਂ ਦੇ ਉੱਤੇ, ਵਿਕਾਸ ਦੇ ਕੰਮਾਂ ਦੇ ਉੱਤੇ, ਨਿਮਾਣੇਪਨ ਦੇ ਉੱਤੇ ਸ਼ਾਂਤੀਪੂਰਵਕ ਆਮ ਆਦਮੀ ਪਾਰਟੀ ਜਿਹੜੀ ਇਲੈਕਸ਼ਨ ਲੜ ਰਹੀ ਹੈ। ਸੋ ਸਾਨੂੰ ਸ਼ੌਂਕ ਹੈ ਸੇਵਾ ਦਾ, ਲੋਕਾਂ ਨੂੰ ਪਸੰਦ ਹੈ। ਪੂਰਾ ਪੰਜਾਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੀ ਤਰੱਕੀ ਲਈ ਲੱਗੇ ਹੋਏ ਆ। ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਿੱਤੀਆਂ ਹੋਈਆਂ ਗਰੰਟੀਆਂ ਪੂਰੀਆਂ ਕਰ ਰਹੇ ਆ। ਸੋ ਹਰ ਗਰੰਟੀ ਪੂਰੀ ਕੀਤੀ ਆ। ਸੋ ਇਸੇ ਕਰਕੇ ਲੋਕਾਂ ਨੇ ਵਿਕਾਸ ਨੂੰ ਚੁਣਿਆ, ਆਮ ਆਦਮੀ ਪਾਰਟੀ ਚੁਣਿਆ ਆ। ਫਿਰ ਦੇਖੋ ਆਮ ਆਦਮੀ ਪਾਰਟੀ ਜਕਾਰੇ ਲੱਗ ਰਹੇ, ਇਸੇ ਕਰਕੇ ਲੱਗ ਰਿਹਾ ਕਿ ਜਿੱਤ ਜਿਹੜੀ ਹੋ ਰਹੀ ਹੈ ਹਰ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ। ਸੋ ਮੈਂ ਜਿੱਤਣ ਵਾਲੇ ਵੀਰਾਂ ਦਾ ਮੁਬਾਰਕਬਾਦ ਦਿੰਦਾ। ਜਿਹੜੇ ਸਾਡੇ ਪੰਜ ਸੱਤ ਉਮੀਦਵਾਰ ਹੈਗੇ, ਸੋ ਮੈਂ ਉਹਨਾਂ ਨੂੰ ਵੀ ਕਹਿੰਦਾ ਘਬਰਾਉਣਾ ਨਹੀਂ, ਸਰਕਾਰ ਹੈ, ਤੁਸੀਂ ਸੇਵਾਦਾਰ ਹੋ, ਤੁਸੀਂ ਲੋਕਾਂ ਦੇ ਕੰਮ ਕਰਨੇ ਆ। ਜੇ ਸਾਡੇ ਕੋਈ ਭਰਾ ਹਾਰ ਵੀ ਗਏ, ਉਹਨਾਂ ਨੂੰ ਕਹਿ ਘਬਰਾਉਣ ਦੀ ਲੋੜ ਨਹੀਂ, ਤੁਸੀਂ ਲੋਕਾਂ ਦੇ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਸੇਵਾ ਕਰੋ, ਵੈਰ ਵਿਰੋਧ ਨਹੀਂ ਪਾਉਣਾ। ਜੇ ਹਾਰ ਗਏ ਤਾਂ ਵੀ ਸਾਡੀ ਜਿੱਤ ਹੈ। ਲੋਕਾਂ ਨੇ ਸਾਨੂੰ ਬਹੁਤ ਸਾਰੀਆਂ ਵੋਟਾਂ ਪਾਈਆਂ, ਹਲਕਾ ਸਾਹਨੇਵਾਲ 'ਚ ਸਭ ਤੋਂ ਵੱਧ ਵੋਟਾਂ ਜਿਹੜੀ ਆ ਆਮ ਆਦਮੀ ਪਾਰਟੀ ਨੂੰ ਪਾਈ ਹੈ, ਸਾਨੂੰ ਇਸ ਗੱਲ ਦੀ ਖੁਸ਼ੀ ਹੈ। ਸੋ ਮੈਂ ਸਾਹਨੇਵਾਲ ਵਾਸੀਆਂ ਦੇ ਜਿੱਤੇ ਹੋਏ ਵੀਰਾਂ ਨੂੰ ਮੁਬਾਰਕਬਾਦ ਦਿੰਦਾ, ਹਾਰੇ ਹੋਇਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਲੜਨਾ ਨਹੀਂ, ਪਿਆਰ ਨਾਲ ਸੇਵਾਦਾਰ ਬਣ ਕੇ ਆਪਾਂ ਸੇਵਾ ਕਰਨੀ ਹੈ। ਸਰਕਾਰ ਹੈ, ਮੁੱਖ ਮੰਤਰੀ ਸਾਹਿਬ ਦਾ ਇਹੀ ਹੁਕਮ ਹੈ ਕਿ ਨਿਮਾਣੇ ਬਣ ਕੇ ਸੇਵਾ ਕਰੋ। ਪੰਜਾਬ ਦੇ ਲੋਕ ਸਾਨੂੰ ਪਸੰਦ ਕਰਦੇ ਨੇ, ਅਸੀਂ ਪੰਜਾਬ ਦੇ ਲੋਕਾਂ ਦੀ, ਪੰਜਾਬ ਦੀ ਤਰੱਕੀ ਲਈ ਕੰਮ ਕਰਨਾ ਤੇ ਕਰ ਰਹੇ ਨੇ।
ਕੋਈ ਸ਼ਬਦ ਨਹੀਂ ਜਿੰਨਾ ਸ਼ਬਦਾਂ ਨਾਲ ਮੈਂ ਗੁਰੂ ਮਹਾਰਾਜ ਦਾ ਧੰਨਵਾਦ ਕਰ ਸਕਾਂ, ਸ਼ੁਕਰਾਨਾ ਕਰ ਸਕਾਂ, ਔਰ ਕੋਈ ਸ਼ਬਦ ਨਹੀਂ ਜਿਸ ਉਹਨਾਂ ਕਿੰਨਾ ਸ਼ਬਦਾਂ ਦੇ ਨਾਲ ਮੈਂ ਮੁਕਤਸਰ ਸਾਹਿਬ ਦੀ ਸੰਗਤ ਦਾ ਧੰਨਵਾਦ ਕਰ ਸਕਾਂ, ਲੀਡਰਸ਼ਿਪ ਦਾ ਧੰਨਵਾਦ ਕਰ ਸਕਾਂ, ਵੋਟਰਾਂ ਦਾ, ਵਰਕਰਾਂ ਦਾ ਧੰਨਵਾਦ ਕਰ ਸਕਾਂ ਵੀ ਇੰਨੀ ਵੱਡੀ ਜਿੱਤ, ਇੰਨੀ ਵੱਡੀ ਲੀਡ, ਕਿਉਂਕਿ ਮੈਨੂੰ ਉਮੀਦ ਆ ਵੀ ਪੰਜ ਜਿਹੜੀਆਂ ਬਲਾਕ ਸੰਮਤੀਆਂ ਰਹਿ ਗਈਆਂ, ਘੱਟੋ ਘੱਟ ਤਿੰਨ ਗੁਰੂ ਮਹਾਰਾਜ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਪਾਊਗਾ। ਤੇ ਬਲਾਕ ਸੰਮਤੀ ਦੇਖੋ, ਮੈਂ ਤਾਂ ਕਹੂੰਗਾ ਜਿਹੜੇ ਵਰਕਰਾਂ ਦੀ ਮਿਹਨਤ ਆ ਤੇ ਜਿਹੜੇ ਸਾਡੇ ਸੰਗਤ ਆ ਉਹਦਾ ਸਾਰੀ ਦਾ ਆਸ਼ੀਰਵਾਦ ਆ, ਤੇ ਬਾਬਾ ਮਿਹਰ ਕਰੇ ਚੜ੍ਹਦੀ ਕਲਾ ਚ ਸ਼੍ਰੋਮਣੀ ਅਕਾਲੀ ਦਲ ਦੇ, ਕਿਉਂਕਿ ਪ੍ਰਧਾਨ ਸਾਹਿਬ ਜਰਨੈਲ ਸਾਡੇ ਬੜੀ ਚੜ੍ਹਦੀ ਕਲਾ ਵਾਲੇ ਆ ਸਰਦਾਰ ਸੁਖਬੀਰ ਸਿੰਘ ਬਾਦਲ, ਉਹ ਮਿਹਨਤ ਕਰ ਰਹੇ ਆ ਤੇ ਉਹਨਾਂ ਨੂੰ ਵੇਖ ਕੇ ਹਰ ਇੱਕ ਵਰਕਰ ਛੋਟੇ ਤੋਂ ਲੈ ਕੇ ਵੱਡਾ ਮਿਹਨਤ ਕਰ ਰਿਹਾ, ਤੇ ਬਾਬਾ ਮਿਹਰ ਕਰੇ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸਰਕਾਰ।
ਰਾਜਾ ਵੜਿੰਗ ਦਾ ਬਿਆਨ ਆਇਆ ਕਿ ਜੇਕਰ ਅਕਾਲੀ ਦਲ ਜਿੱਤਦਾ ਤਾਂ ਕਾਂਗਰਸ ਨੂੰ ਫਾਇਦਾ ਹੋਏਗਾ,
ਉਹਨੂੰ ਫਾਇਦਾ ਹੋਵੇ ਸਤਾਈ ਦੇ ਵਿੱਚ ਵੱਡਾ।
ਦੇਖੋ, ਮੈਂ ਤੁਹਾਨੂੰ ਇੱਕ ਦੱਸਾਂ, ਆਹ ਤਾਂ ਗੱਲਾਂ ਹੁੰਦੀਆਂ, ਉਹਨੂੰ ਕਹੇ ਹੁਣ ਤਾਂ ਕਾਂਗਰਸ ਨੂੰ ਫਾਇਦਾ ਹੋਇਆ ਨਹੀਂਗਾ।
ਵੱਡਾ ਫਾਇਦਾ ਸਤਾਈ ਦੇ ਵਿੱਚ ਹੋਣ ਵਾਲਾ।
ਇਹਨਾਂ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਤਾਂ ਜ਼ਮਾਨਤਾਂ ਜ਼ਬਤ ਹੋਈਆਂ ਪਈਆਂ ਕਾਂਗਰਸ ਦੀਆਂ, ਇੱਕ ਵੀ ਸੀਟ ਨਹੀਂ ਜਿੱਤ ਸਕੇ, ਕੀ ਫਾਇਦਾ ਹੋਊਗਾ? ਅੱਗੇ ਦੀ ਨਾ ਸੋਚੋ, ਜਿਹੜੀ ਹੁਣ ਲੜਾਈ ਲੜ ਰਹੇ ਆ ਉਹਦਾ ਦੇਖੋ। ਕੋਈ ਨਹੀਂ, ਆ ਤਾਂ ਰਹਿ ਗਏ ਅੱਠ ਨੌ ਮਹੀਨੇ, ਸਤਾਈ ਚ ਦੇਖ ਲਾਂਗੇ ਕੀ ਆ। ਗੁਰੂ ਮਹਾਰਾਜ ਬਖਸ਼ਿਸ਼ ਕਰਨਗੇ, ਅਕਾਲੀ ਦਲ ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਚ ਰਹੂਗਾ ਤੇ ਸਰਕਾਰ ਬਾਬਾ ਮਿਹਰ ਕਰੂਗਾ, ਬਣੂਗੀ ਸਤਾਈ ਚ।
ਅਕਸਰ ਇਹ ਦੇਖਿਆ ਜਾਂਦਾ ਕਿ ਸੱਤਾਧਾਰੀ ਧਿਰ ਤੇ ਦੋਸ਼ ਲੱਗਦੇ ਕਿ ਧੱਕਾ ਹੋਇਆ, ਤੁਹਾਨੂੰ ਲੱਗਦਾ ਇਸ ਵਾਰ ਧੱਕਾ ਹੋਇਆ ਕਿਸੇ ਤਰ੍ਹਾਂ ਦਾ?
ਯਾਰ ਦੇਖੋ, ਮੈਂ ਇਸ ਇੱਕ ਗੱਲ ਦਾ ਤੁਹਾਨੂੰ ਜ਼ਰੂਰ ਕਹੂੰਗਾ, ਦੇਖੋ ਪ੍ਰਸ਼ਾਸਨ ਵੱਲੋਂ ਬਹੁਤ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਇਆ ਸ਼੍ਰੀ ਮੁਕਤਸਰ ਸਾਹਿਬ ਦਾ, ਕੋਈ ਗਿਲਾ ਨਹੀਂ, ਪਰ ਐਮਐਲਏ ਨੇ ਕੋਸ਼ਿਸ਼ ਕੀਤੀ ਧੱਕਾ ਕਰਨ ਦੀ, ਉਹ ਧੱਕਾ ਫਿਰ ਨਾ ਹੋਣ ਦਈਏ ਤੇ ਨਾ ਹੋਣ ਦੇਣਾ।
ਦੀਆਂ ਵੋਟਾਂ ਸਾਡੇ ਜਲਾਲਾਬਾਦ ਵਿਧਾਨ ਸਭਾ ਸੁਖੇਰਾ ਬੋਦਲਾ ਦੇ ਡੱਬੇ ਦੇ ਵਿੱਚੋਂ ਨਿਕਲੀਆਂ ਨੇ ਚੁਰਾਨਵੇਂ ਵੋਟਾਂ। ਬੜੀ ਹੈਰਾਨੀ ਦੀ ਗੱਲ ਏ ਵੀ ਚੁਰਾਨਵੇਂ ਵੋਟਾਂ ਉਸ ਪਿੰਡ ਵਾਲਿਆਂ ਨੇ ਤਾਂ ਉਹ ਡੱਬੇ 'ਚ ਪਾਈਆਂ ਨਹੀਂ, ਫਿਰ ਉਹ ਆਈਆਂ ਕਿੱਥੋਂ?
ਇਹ ਗੱਲ ਬੜੀ ਸੋਚਣ ਵਾਲੀ ਹੈ ਤੇ ਵਿਚਾਰਨ ਵਾਲੀ ਹੈ। ਇਹ ਜਿਹੜੀਆਂ ਧਾਂਦਲੀਆਂ ਹੋਈਆਂ ਨੇ, ਜਿਹੜੇ ਜਿਹੜੇ ਬੰਦਿਆਂ ਨੇ ਧਾਂਦਲੀਆਂ ਕੀਤੀਆਂ ਨੇ, ਵੇਖੋ ਇਹਦੇ 'ਚ ਜਦੋਂ ਪਿੰਡ ਵਾਲਿਆਂ ਨੇ ਵੋਟਾਂ ਡੱਬੇ 'ਚ ਪਾਈਆਂ ਨਹੀਂ, ਡੱਬਾ ਸੀਲ ਹੋ ਗਿਆ। ਕੀ ਇਹ ਸੀਲ ਤੋਂ ਬਾਅਦ ਕਿਵੇਂ ਵੋਟਾਂ ਪਾਈਆਂ? ਇਹ ਜਿਨ੍ਹਾਂ ਕੋਲ ਡੱਬੇ ਸੀ ਉਹ ਦੱਸ ਸਕਦੇ ਨੇ, ਆਪਾਂ ਤਾਂ ਦੱਸ ਨਹੀਂ ਸਕਦੇ। ਪਰ ਇਹ ਪੰਜਾਬ ਸਰਕਾਰ ਦੀ ਬੜੀ ਵੱਡੀ ਨਲਾਇਕੀ, ਜੇ ਇਹ ਕੰਮ ਕਰਨੇ ਸੀ ਤੇ ਚੋਣਾਂ ਕਰਾਉਣੀਆਂ ਕਿਉਂ ਸੀ? ਹੁਣ ਅਫਸਰ ਕਹਿ ਰਹੇ ਨੇ ਕਿ ਅਸੀਂ ਉਹ ਚੋਣ ਜਿਹੜਾ ਉਹ ਰੱਦ ਕਰਾਂਗੇ। ਜੇ ਉਹ ਚੋਣ ਰੱਦ ਨਹੀਂ ਹੁੰਦਾ ਤੇ ਅਸੀਂ ਪੰਜਾਬ ਲੈਵਲ ਤੇ ਇਹ ਧਰਨਾ ਦਿਆਂਗੇ ਔਰ ਹਾਈ ਕੋਰਟ 'ਚ ਜਾਵਾਂਗੇ, ਜੋ ਸਾਨੂੰ ਕਰਨਾ ਪਿਆ ਕਰਾਂਗੇ। ਔਰ ਅਸੀਂ ਬੜੀਆਂ ਜਗ੍ਹਾ ਤੇ ਕਿਤੇ ਦੂਜੇ ਨੰਬਰ ਤੇ, ਕਿਤੇ ਤੀਜੇ ਨੰਬਰ ਤੇ ਆਏ ਆ ਔਰ ਇਹ ਸਾਡੀ ਇਹ ਵੀ ਬੜੀ ਵੱਡੀ ਉਪਲਬਧੀ ਹੈ। ਔਰ ਫਾਜ਼ਿਲਕਾ ਦੇ ਵਿੱਚ ਵੀ ਅਸੀਂ ਸੀਟਾਂ ਜਿੱਤ ਰਹੇ ਹਾਂ। ਅਬੋਹਰ ਦੇ ਵਿੱਚ ਅਸੀਂ ਛੇ ਸੀਟਾਂ ਦੋ ਘੰਟੇ ਪਹਿਲਾਂ ਜਿੱਤ ਚੁੱਕੇ ਸੀ। ਹੁਣ ਦਾ ਮੈਨੂੰ ਪ੍ਰੈਜ਼ੈਂਟ ਰਿਜ਼ਲਟ ਅਜੇ ਨਹੀਂ ਪਤਾ। ਬੱਲੂਆਣ ਦੇ ਵਿੱਚ ਵੀ ਅਸੀਂ ਸੀਟਾਂ ਜਿੱਤ ਰਹੇ ਹਾਂ। ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਭ ਤੋਂ ਜ਼ਿਆਦਾ ਸੀਟਾਂ ਜਿੱਤ ਰਹੀ। ਮੈਂ ਤੁਹਾਨੂੰ ਦੱਸ ਤਾਂ ਦਿੱਤਾ ਸਾਰੀ ਗੱਲ। ਮੈਨੂੰ ਤੁਸੀਂ ਇਹ ਦੱਸੋ ਵੀ ਜਿਹੜਾ ਡੱਬਾ ਸੁਖੇਰਾ ਬੋਦਲਾ ਦੇ ਵਿੱਚ ਪਿਆ, ਲੱਧੂ ਵਾਲਾ ਜ਼ੋਨ ਹੈ, ਉਹਦੇ ਵਿੱਚ ਅਮੀਰ ਖਾਸ ਪਿੰਡ ਦੀਆਂ ਵਿਧਾਨ ਸਭਾ ਗੁਰੂ ਸਾਹਿਬ ਦੀ ਵੋਟਾਂ ਕਿਵੇਂ ਆ ਗਈਆਂ? ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ।
ਨਹੀਂ, ਉਸ ਤੇ ਤੁਸੀਂ ਕਹਿ ਰਹੇ ਸੀ ਨਾ ਕਿ ਪ੍ਰਸ਼ਾਸਨ ਨੇ ਕਿਹਾ ਕਿ ਦੁਬਾਰਾ ਕਰਾਵਾਂਗੇ, ਉਸ ਤੇ ਫਿਰ ਕੀ ਸਹਿਮਤੀ ਬਣੀ?
ਅੱਜ ਉਹਨਾਂ ਨੇ ਮੈਨੂੰ ਇਹ ਕਿਹਾ ਸਾਰੇ ਪ੍ਰਸ਼ਾਸਨ ਨੇ ਕਿ ਇਹ ਜਿਹੜਾ ਅਸੀਂ ਜਿਹੜਾ ਇਲੈਕਸ਼ਨ ਇਹ ਦੁਬਾਰਾ ਹੋਏਗਾ।